ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ ਆਪਾਂ ਤੁਹਾਨੂੰ ਸਰਵਣ ਕਰਾਉਣ ਜਾ ਰਹੇ ਹਾਂ, ਉਨੱਤੀਵੇਂ ਤੀਹਵੇਂ ਸਾਲ ਦਾ ਹਵਾਲ। ਸੋ ਆਓ ਸਰਵਣ ਕਰੀਏ ਜੀ ਉਨੱਤੀਵੇਂ ਸਾਲ ਦਾ ਹਵਾਲ। ਗਈ ਉਮਰ ਉਨੱਤੀਵੇਂ ਸਾਲ ਦੀ ਏ, ਕੀਤਾ ਉੱਠ ਨਾ ਗਾਫਲਾ ਧਿਆਨ ਨੂੰ ਏ। ਪਿਆ ਦਿਸਦਾ ਜਗਤ ਫਨਾ ਫਿੱਲਾ, ਨਾ ਤੈਂ ਕੱਢਿਆ ਖੁਦੀ ਗੁਮਾਨ ਨੂੰ ਏ। ਜੋ ਕੋਈ ਜਗਤ ਸਰਾਂ ਦੇ ਵਿੱਚ ਆਇਆ, ਛੱਡ ਤੁਰ ਗਿਆ ਜਗਤ ਜਹਾਨ ਨੂੰ ਏ। ਜਿੰਨੇ ਜਿਮੀਂ ਅਸਮਾਨ ਦਾ ਰਾਜ ਕੀਤਾ, ਕਿਤੇ ਲੱਭੀ ਖਾਂ ਤੂੰ ਸੁਲੇਮਾਨ ਨੂੰ ਏ। ਯੂਸਫ ਨਬੀ ਬੇਮਿਸਾਲ ਹੁਸੀਨ ਹੈ ਸੀ, ਛੱਡ ਤੁਰ ਗਿਆ ਮੁਲਕ ਕਨਆਨ ਨੂੰ ਏ। ਜਿਨ੍ਹਾਂ ਗੋਪੀਆਂ ਨਾਲ ਕਲੋਲ ਕੀਤੇ, ਮਥੁਰਾ ਵਿੱਚ ਤੂੰ ਦੇਖ ਲੈ ਕਾਨ ਨੂੰ ਏ। ਜਿਸ ਦੀ ਮੁਲਕ ਦੇ ਵਿੱਚ ਸੀ ਬਾਦਸ਼ਾਹੀ, ਕਿੱਥੇ ਲੈ ਗਿਆ ਸ਼ਾਹਜਹਾਨ ਨੂੰ ਏ। ਚੱਲੇ ਗਏ ਨਮਰੂਦ ਫਰਊਨ ਜਿਹੇ, ਜਿਹੜੇ ਮਾਰਦੇ ਤੀਰ ਅਸਮਾਨ ਨੂੰ ਏ। ਜਿਨ੍ਹਾਂ ਕਿਲੇ ਦੇ ਕੋਟ ਉਸਾਰ ਛੱਡੇ, ਗਏ ਛੱਡ ਕੇ ਕਬਰਸਤਾਨ ਨੂੰ ਏ। ਹਿਕਮਤ ਵੈਦਗੀ ਜਿਨ੍ਹਾਂ ਨੇ ਖਤਮ ਕੀਤੀ, ਖਾਧਾ ਮੌਤ ਨੇ ਉਸ ਲੁਕਮਾਨ ਨੂੰ ਏ। ਢਾਹਿਆ ਮੌਤ ਤਕਦੀਰ ਨੇ ਦਾਅ ਲਾ ਕੇ, ਰੁਸਤਮ ਮਾਓ ਦੇ ਪੁੱਤ ਜਵਾਨ ਨੂੰ ਏ। ਜਿੱਥੇ ਪੀਰ ਫਕੀਰ ਜਾਂ ਖਤਮ ਹੋਏ, ਜਾ ਕੇ ਦੇਖ ਲੈ ਮੁਲਕ ਮੁਲਤਾਨ ਨੂੰ ਏ। ਕੈਸੇ ਨਬੀ ਜਹਾਨ ਤੋਂ ਖਤਮ ਹੋਏ, ਪੜ੍ਹ ਕੇ ਦੇਖ ਲੈ ਕਦੀ ਕੁਰਾਨ ਨੂੰ ਏ। ਤਿੰਨ ਕਾਲੀਏ ਜਗਤ ਨਾ ਸੱਤ ਬੰਦੇ, ਪੜ੍ਹ ਕੇ ਦੇਖ ਲੈ ਵੇਦ ਪੁਰਾਣ ਨੂੰ ਏ। ਜਗਤ ਮਿਥਿਆ ਬ੍ਰਹਮ ਨੂੰ ਮੌਤ ਕਹਿੰਦਾ, ਜਦੋਂ ਪਾਵੰਦਾ ਬ੍ਰਹਮ ਗਿਆਨ ਨੂੰ ਏ। ਦਿਲਾ ਮੇਰਿਆ ਛੱਡ ਹੰਕਾਰ ਮਸਤੀ, ਵਿੱਚੋਂ ਕੱਢ ਕੇ ਖੁਦੀ ਗੁਮਾਨ ਨੂੰ ਏ। ਕੱਟੇ ਚਾਰ ਦਿਨ ਆਪਣੇ ਵਤਨ ਜਾਵੇਂ, ਦਾਵਾ ਬੰਨ੍ਹ ਨਾ ਬੁਰਾ ਮਹਿਮਾਨ ਨੂੰ ਏ। ਕੋਈ ਰੋਜ਼ ਤੂੰ ਵੇਚ ਲੈ ਸੁਖਨ ਸੌਦਾ, ਛੱਡ ਚੱਲਣਾ ਜਿਸਮ ਦੁਕਾਨ ਨੂੰ ਏ। ਚਿੱਤ ਚਾਵਦਾ ਮੌਤ ਜਦ ਯਾਦ ਆਵੇ, ਢਾਹ ਸੁੱਟੀਏ ਬਣੇ ਮਕਾਨ ਨੂੰ ਏ। ਪੈਂਦਾ ਚੌਵੀ ਹਜ਼ਾਰ ਦਾ ਰੋਜ਼ ਘਾਟਾ, ਨਹੀਂ ਸੋਚਦਾ ਨਫੇ ਨੁਕਸਾਨ ਨੂੰ ਏ। ਨਹੀਂ ਤੂੰ ਉਸ ਨੂੰ ਪਾਪੀਆ ਯਾਦ ਕਰਦਾ, ਦਿੰਦਾ ਰਿਜ਼ਕ ਹਮੇਸ਼ ਜੋ ਖਾਣ ਨੂੰ ਏ। ਮੰਦੇ ਮੰਗੇ ਲੋਭੀਆ ਨਿਤ ਬੇਗਿਣਤ ਮਾਇਆ, ਮੰਗੇ ਲੋਭੀਆ ਨਿਤ ਬੇਗਿਣਤ ਮਾਇਆ, ਅੱਡੇ ਹੱਥ ਜਿਉ ਮੰਗਤਾ ਦਾਨ ਨੂੰ ਏ। ਚਾਰ ਰੋਜ਼ ਜਹਾਨ ਤੇ ਰਹਿਣ ਪਿੱਛੇ, ਵੇਚ ਛੱਡਿਆ ਸਿਦਕ ਈਮਾਨ ਨੂੰ ਏ। ਜਦੋਂ ਦੇਸ਼ ਰੰਗੀਲੜਾ ਛੱਡ ਜਾਣਾ, ਦੁਨੀਆ ਦੇਖਸੀ ਖੜੀ ਬਬਾਨ ਨੂੰ ਏ। ਤੈਨੂੰ ਸਿਵੇ ਤੈਨੂੰ ਵਿਸੇ ਵਕਾਰ ਦੀ ਬਣੀ ਪਾਪੀ, ਸਿਰ ਤੇ ਕੂਕਦੀ ਮੌਤ ਲੈ ਜਾਣ ਨੂੰ ਏ। ਦਇਆ ਸਿੰਘ ਨਾ ਇਸ ਨੂੰ ਖਲਕ ਸਮਝੀ, ਬਣਿਆ ਖਾਣਾ ਏ ਮੌਤ ਦੇ ਖਾਣ ਨੂੰ ਏ। ਦਇਆ ਸਿੰਘ ਨਾ ਇਸ ਨੂੰ ਖਲਕ ਸਮਝੀ, ਬਣਿਆ ਖਾਣਾ ਏ ਮੌਤ ਦੇ ਖਾਣ ਨੂੰ ਏ। ਤੀਹਵੇਂ ਸਾਲ ਦਾ ਹਵਾਲ। ਉਮਰ ਤੀਹਵੇਂ ਸਾਲ ਦੀ ਗਈ ਤੇਰੀ, ਕੀਤੀ ਗਾਫਲਾ ਅਕਲ ਸ਼ਊਰ ਹੈ ਨਾ। ਖਪਦਾ ਰਿਹਾ ਵਿੱਚ ਝੂਠਿਆਂ ਧੰਦਿਆਂ ਦੇ, ਦਿੱਤੀ ਹਾਜ਼ਰੀ ਵਿੱਚ ਹਜੂਰ ਹੈ ਨਾ। ਡੁੱਬਾ ਖੁਦੀ ਤਕੱਬਰੀ ਵਿੱਚ ਬੰਦੇ, ਕਦੀ ਠਾਰਿਆ ਦਿਲ ਤੰਦੂਰ ਹੈ ਨਾ। ਦਿਲਬਰ ਯਾਰ ਦਾ ਕਿਵੇਂ ਦੀਦਾਰ ਹੋਵੇ, ਵਿੱਚੋਂ ਕੱਢਿਆ ਗਰਬ ਗਰੂਰ ਹੈ ਨਾ। ਮੈਂ ਰੱਬ ਕਹੇ ਜ਼ਬਾਨ ਤੋਂ ਕਈ ਵਾਰੀ, ਸਿੱਧਾ ਗਿਆ ਤੂੰ ਵਾਂਗ ਮਨਸੂਰ ਹੈ ਨਾ। ਤੈਨੂੰ ਕਿਸ ਤਰ੍ਹਾਂ ਦਰਦ ਮਲੂਮ ਹੋਵੇ, ਹੋਇਆ ਪਾਪੀਆ ਅਪਰਾਧਾਂ ਤੋਂ ਦੂਰ ਹੈ ਨਾ। ਸੀਨਾ ਕਿਸ ਤਰ੍ਹਾਂ ਸਾਫ਼ ਸਫਾ ਹੋਵੇ, ਹੋਇਆ ਪਾਪਾਂ ਅਪਰਾਧਾਂ ਤੋਂ ਦੂਰ ਹੈ ਨਾ। ਤੈਨੂੰ ਕਿਸ ਤਰ੍ਹਾਂ ਸਵਲ ਨਸੀਬ ਹੋਵੇ, ਦਿਲਬਰ ਪਕੜਿਆ ਵਾਂਗ ਜਮੂਰ ਹੈ ਨਾ। ਕਿੱਥੇ ਰਹੀ ਜੇ ਬੋਲ ਇਮਾਨਦਾਰੀ, ਹਟਿਆ ਖਾਣ ਤੋਂ ਗਾਫਲਾ ਸੂਰ ਹੈ ਨਾ। ਕੀਤੀ ਨਹੀਂ ਮਰਦਾਨਗੀ ਮਰਦ ਵਾਲੀ, ਹੋਇਆ ਜਗਤ ਦੇ ਵਿੱਚ ਮਸ਼ਹੂਰ ਹੈ ਨਾ। ਸਾਰੀ ਜ਼ਿੰਦਗੀ ਦੇਖ ਬਰਬਾਦ ਕੀਤੀ, ਚੜ੍ਹਿਆ ਇਸ਼ਕ ਦਾ ਕਦੇ ਸਰੂਰ ਹੈ ਨਾ। ਜਿਹਨੂੰ ਹੱਕ ਦੇ ਨੂਰ ਦਾ ਪਿਆ ਜਲਵਾ, ਸਾਬਤ ਰਹਿ ਗਿਆ ਵਾਂਗ ਕੋਹ ਤੂਰ ਹੈ ਨਾ।
ਗੱਲਾਂ ਹੰਸ ਹੁਮਾ ਦੀਆਂ ਕਰੇ ਬੈਠਾ, ਅੱਖੀਂ ਦੇਖਿਆ ਕਦੇ ਲੰਗੂਰ ਹੈ ਨਾ। ਤੈਨੂੰ ਰੱਬ ਨੇ ਰੱਖਿਆ ਯਾਦ ਬੰਦੇ, ਤੈਂ ਨਹੀਂ ਰੱਖਿਆ ਯਾਦ ਹਜ਼ੂਰ ਹੈ ਨਾ। ਕੀਤਾ ਕਿਸੇ ਦਾ ਦਿਲੋਂ ਵਿਸਾਰ ਦੇਣਾ, ਭਲਿਆਂ ਮਾਨਸਾਂ ਦਾ ਇਹ ਦਸਤੂਰ ਹੈ ਨਾ। ਤਾਂ ਹੀ ਇਲਮ ਤੋਂ ਰਿਹਾ ਮਹਿਰੂਮ ਖਾਲੀ, ਖਾਧੀ ਕਿਸੇ ਉਸਤਾਦ ਤੋਂ ਘੂਰ ਹੈ ਨਾ। ਤਾਂ ਹੀ ਹਰੜ ਬਹੇੜਿਆਂ ਵਿਕੇ ਸਸਤਾ, ਤੇਰੇ ਵਿੱਚ ਖੁਸ਼ਬੂ ਕਫੂਰ ਹੈ ਨਾ। ਦਇਆ ਸਿੰਘ ਤੂੰ ਮਰ ਗਿਆ ਮੌਤ ਆਈ, ਕੀਤੀ ਜਿਉਂਦਿਆਂ ਮਰਨ ਮਨਜ਼ੂਰ ਹੈ ਨਾ। ਇਕੱਤੀਵੇਂ ਸਾਲ ਦਾ ਹਵਾਲ। ਗਈ ਉਮਰ ਇਕੱਤੀਵੇਂ ਸਾਲ ਦੀ ਏ, ਆਈ ਕਿਤੇ ਨਾ ਸੋਚ ਵਿਚਾਰ ਤੈਨੂੰ। ਗਾਫਲ ਕੌਡੀਆਂ ਵਾਂਗਰਾਂ ਖਰਚ ਕੀਤੇ, ਦਿੱਤੇ ਦਮਾਂ ਦੇ ਲਾਲ ਜਵਾਰ ਤੈਨੂੰ। ਪੱਲੇ ਬੰਨ੍ਹ ਕੇ ਦਮਾਂ ਦੀ ਰਾਸ ਬੰਦੇ, ਰੱਬ ਭੇਜਿਆ ਕਰਨ ਵਪਾਰ ਤੈਨੂੰ। ਇਹਨਾਂ ਦਮਾਂ ਅਖੀਰ ਨੂੰ ਮੁੱਕ ਜਾਣਾ, ਦੇਣੀ ਲੇਖ ਨਸੀਬ ਨੇ ਹਾਰ ਤੈਨੂੰ। ਇਹਨਾਂ ਦਮਾਂ ਦੇ ਹੁੰਦਿਆਂ ਮੁਲਕ ਅੰਦਰ, ਕਰਨ ਵਾਸਤੇ ਸ਼ਹਿਰ ਬਾਜ਼ਾਰ ਤੈਨੂੰ। ਜਿੱਦਣ ਦਮਾਂ ਦੀ ਰਾਸ ਨਾ ਕੋਲ ਹੋਸੀ, ਚੁੱਕ ਲੈਣਗੇ ਚਾਰ ਕੁਹਾਰ ਤੈਨੂੰ। ਇਹਨਾਂ ਦਮਾਂ ਦੇ ਹੁੰਦਿਆਂ ਦਿਲਬਰਾ ਓਏ, ਪਾਵਨ ਘੁੱਟ ਕੇ ਜੱਫੀਆਂ ਯਾਰ ਤੈਨੂੰ। ਜਿੱਦਣ ਦਮਾਂ ਦੀ ਰਾਸ ਨਾ ਪਾਸ ਹੋਈ, ਸੁੱਟ ਆਉਣਗੇ ਚੁੱਕ ਕੇ ਬਾਹਰ ਤੈਨੂੰ। ਇਹਨਾਂ ਦਮਾਂ ਦੇ ਹੁੰਦਿਆਂ ਗਾਫਲਾ ਓਏ, ਠਾਠਾਂ ਦੇਵਦਾ ਖੁਦੀ ਹੰਕਾਰ ਤੈਨੂੰ। ਜਿੱਦਣ ਦਮਾਂ ਦੀ ਰਾਸ ਨਿਖੁੱਟ ਜਾਸੀ, ਬਣਸੀ ਦਿਲਬਰਾ ਸਖਤ ਲਾਚਾਰ ਤੈਨੂੰ। ਇਹਨਾਂ ਦਮਾਂ ਦੇ ਹੁੰਦਿਆਂ ਸਭ ਖੁਸ਼ੀਆਂ, ਦੁਨੀਆ ਜਾਪਦੀ ਖਿੜੀ ਗੁਲਜ਼ਾਰ ਤੈਨੂੰ। ਜਿੱਦਣ ਦਮਾਂ ਦੀ ਰਾਸ ਨਾ ਕੋਲ ਹੋਸੀ, ਮੰਜੇ ਪੀੜ੍ਹੀ ਤੇ ਕਰਨ ਅਸਵਾਰ ਤੈਨੂੰ। ਇਹਨਾਂ ਦਮਾਂ ਦੇ ਹੁੰਦਿਆਂ ਸੱਜਣਾ ਓਏ, ਮਿੱਠੇ ਜਾਪਦੇ ਵਿਸ਼ੇ ਵਿਕਾਰ ਤੈਨੂੰ। ਜਿੱਦਣ ਦਮਾਂ ਦਾ ਪੱਲਿਓਂ ਖਰਚ ਮੁੱਕਾ, ਚਿੱਟਾ ਕੱਪੜਾ ਕਬਰ ਤਿਆਰ ਤੈਨੂੰ।
ਇਹਨਾਂ ਦਮਾਂ ਦੇ ਹੁੰਦਿਆਂ ਵਿੱਚ ਦੁਨੀਆ, ਖਾਣੇ ਵਾਸਤੇ ਅੰਬ ਅਨਾਰ ਤੈਨੂੰ। ਜਦ ਦਮਾ ਦਮ ਜਦੋਂ ਨਿਖੁੱਟ ਗਏ ਦਇਆ ਸਿੰਘਾ, ਬਾਰਾਂ ਪੱਥਰਾਂ ਕਰਨਗੇ ਪਾਰ ਤੈਨੂੰ। ਇਹਨਾਂ ਦਮਾਂ ਦੇ ਹੁੰਦਿਆਂ ਵਿੱਚ ਦੁਨੀਆ, ਖਾਣੇ ਵਾਸਤੇ ਅੰਬ ਅਨਾਰ ਤੈਨੂੰ। ਦਮ ਜਦੋਂ ਨਿਖੁੱਟ ਗਏ ਦਇਆ ਸਿੰਘਾ, ਬਾਰਾਂ ਪੱਥਰਾਂ ਕਰਨਗੇ ਪਾਰ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵਾਹਿਗੁਰੂ ਜੀ, ਇਹ ਸਾਡਾ ਨਿੱਕਾ ਜਿਹਾ ਇੱਕ ਉਪਰਾਲਾ ਸੰਗਤਾਂ ਦੇ ਸਮ ਸਮਝ ਗੋਚਰ ਕਰਨਾ, ਤੇ ਆਪ ਸਰਬੱਤ ਸੰਗਤਾਂ ਨੇ ਇਹਨੂੰ ਸੁਣ ਕੇ, ਵਿਚਾਰ ਕੇ ਚੰਗਾ ਲੱਗਾ ਤਾਂ ਲਾਇਕ, ਸ਼ੇਅਰ, ਕਮੈਂਟ ਕਰ ਦਿਓ ਜੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਅਸੀਂ ਤੁਹਾਡੇ ਦਰਸ਼ਨ ਕਰਦੇ ਰਹੀਏ ਸੰਗਤਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।